ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਆਪਾਂ ਅੱਜ ਚੱਲੇ ਆਂ ਖੇਤ ਪੱਠੇ ਬੀਜਣ। ਤੇ ਆਹ ਆਪਾਂ ਤੇਲ ਪਾ ਰਹੇ ਆਂ ਆਪਣਾ ਝੋਟੇ 'ਚ, ਫੁੱਲ can diesel ਦਾ। ਕਿ ਆਪਾਂ ਲੈ ਮਿੱਤਰੋ, ਆਪਾਂ ਭਰ ਕੇ ਲਿਆਂਦਾ ਸੀ can diesel ਦਾ। ਲੋ ਮਿੱਤਰੋ ਜੀ, ਤੇਲ ਦਿੱਤਾ ਆਪਾਂ ਪਾ ਝੋਟੇ 'ਚ। ਤੇ ਅੱਜ ਇਹਦੇ ਤੇ ਬਣਾਵਾਂਗੇ ਰੀਲ ਨਾਲੇ। ਤੇ ਹੁਣ ਆਪਾਂ ਕਰਦੇ ਇਹਨੂੰ ਸਟਾਰਟ। ਲੰਡਾ ਜਿਹਾ ਘੈਂਟ ਹੀ ਲੱਗ ਰਿਹਾ ਵੈਸੇ ਤਾਂ। ਤੇ ਹੁਣ ਮਿੱਤਰੋ ਹੱਲਾਂ ਪਾਉਣੇ ਆ ਤੇ ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੋ ਮਿੱਤਰੋ ਜੀ, ਆਪਾਂ ਪਾ ਦੀ ਹੁਣ ਟਾਪ ਲਿੰਕ। ਲੈ ਵੀ ਮਿੱਤਰੋ, ਆਹ ਆਪਾਂ ਪਾਉਣੀਆਂ ਹੱਲਾਂ ਹੁਣ। ਆਹ ਹੱਲਾਂ ਪਾਉਣੇ ਆ ਟਰੈਕਟਰ ਤੇ ਮਗਰ ਇੱਥੇ ਮਿੱਤਰੋ। ਆਪਾਂ ਝੋਟਾ ਕਰਤਾ ਸਟਾਰਟ, ਥੋੜ੍ਹਾ ਜਿਹਾ ਚੱਲ ਲੇ, ਫੇਰ ਆਪਾਂ ਕਰਦੇ ਆਂ ਇਹਨੂੰ, ਹੱਲਾਂ ਪਾਉਣੇ ਆ ਇਹਦੇ ਮਗਰ ਉਹ ਵਾਲੀਆਂ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਸਿਰਾ ਕਰਾਵਾਂਗੇ। ਲੋ ਮਿੱਤਰੋ ਜੀ, ਹੁਣ ਆਪਾਂ ਕਰਤਾ ਬੈਕ, ਪਹਿਲੇ ਕੀਤਾ ਅੱਗੇ, ਹੁਣ ਕੀਤਾ ਬੈਕ, ਆਪਾਂ ਪਾਉਣੇ ਆ। ਲੋ ਮਿੱਤਰੋ ਜੀ, ਹੁਣ ਪਾਉਣੇ ਆਪਾਂ ਹੱਲਾਂ। ਪਾਵਾਂ? ਮਿੱਤਰੋ, ਟਾਪ ਲਿੰਕ ਪਾ ਦੀ ਆਪਾਂ। ਉਹ ਡੈਡੀ, ਉਹ ਘੁਮਾ। ਲੋ ਮਿੱਤਰੋ, ਆਪਾਂ ਪੂਰਾ ਪੂਰਾ ਰੱਖਾਂਗੇ, ਖੜਕੇ ਖੁੜਕੇ ਨਾ। ਕੰਮ ਕੀਤੇ ਆ ਵਾਕਈ। ਚੱਲ। ਲੈ ਵੀ ਮਿੱਤਰੋ, ਹੱਲਾਂ ਆਪਾਂ ਦਿੱਤੀਆਂ ਪਾ, ਹੱਲਾਂ ਆਪਾਂ ਦਿੱਤੀਆਂ ਪਾ ਤੇ ਹੁਣ ਕੱਢਦੇ ਆਂ ਬਾਹਰ ਟਰੈਕਟਰ ਤੇ ਖੇਤ ਚੱਲਦੇ ਆਂ। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਚੱਲ ਚੱਲ। ਮਿੱਤਰੋ, ਐਂ ਘੈਂਟ ਲੱਗ ਰਿਹਾ ਤੇ ਆਪਾਂ ਇੱਥੇ ਝੰਡਾ ਲਾਉਣੇ ਆ, ਸੋਹਣਾ ਲੱਗੇਗਾ। ਲੋ ਮਿੱਤਰੋ ਜੀ, ਆਪਾਂ ਲਾ ਦਿੱਤਾ ਝੰਡਾ। ਚੱਲ ਵੀ ਕਰ ਬੈਕ। ਤੇ ਹੁਣ ਆਪਾਂ ਖੇਤ ਚੱਲਦੇ ਆਂ। ਧੁੱਪ ਬਾਹਲੀ ਜ਼ਿਆਦਾ ਪੈ ਗਈ ਤਾਂ ਕਰਕੇ, ਨਹੀਂ ਸੈੱਟ ਹੋ ਗਿਆ ਵੈਸੇ। ਲੋ ਮਿੱਤਰੋ ਜੀ, ਆਹ ਪਿੰਡ 'ਚ ਜਾ ਰਹੇ ਆਂ ਆਪਾਂ। ਲੋ ਮਿੱਤਰੋ ਜੀ, ਆਹ ਆਪਣਾ ਖੇਤ ਨੂੰ ਜਾਂਦਾ ਰਾਹ, ਬਹੁਤ ਘੈਂਟ ਬੂਟੇ ਆ, ਹਰਿਆਲੀ ਆ ਵਧੀਆ। ਤੇ ਆਹ ਚੈੱਕ ਕਰੋ, ਹੁਣ ਆਪਾਂ ਹੱਲਾਂ ਪਾ ਲਈਆਂ। ਉਹ ਲੰਡਾ ਜਿਹਾ ਬਾਹਲਾ ਹੀ ਘੈਂਟ ਲੱਗ ਰਿਹਾ। ਕਰਤੀ ਰੇਸ ਮੁੰਡੇ ਨੇ, ਬਹੁਤ ਤੇਜ਼ ਜਾਣ ਡਿਆ।
ਜੀ ਆਪਾਂ ਆ ਗਏ ਕੱਚੀ ਸੜਕ ਤੇ।
ਤੇ ਜਾ ਕੇ ਸਾਲਿਆਂ ਨੂੰ
ਉਹ ਸੌਰੀ ਸੌਰੀ, ਲਿਫਟ ਚੱਕਣੀ ਸੀ, ਚੇਤਾ ਭੁੱਲ ਗਿਆ। ਮਿੱਤਰੋ, ਘਾਹ ਬਹੁਤ ਜ਼ਿਆਦਾ ਆਇਆ ਪਿਆ ਝੋਨੇ ਦੇ, ਕੋਈ ਹੁਣ ਲੰਘਦੇ ਆ ਨਹੀਂ ਝੋਨੇ ਵਾਲੇ, ਬਸ ਮੋਟਰਸਾਈਕਲ ਜਾਂ ਪੱਠੇ ਪੁੱਠੇ ਲਿਆਉਣੇ ਹੁੰਦੇ ਆ, ਹੋਰ ਖਾਦ ਖੂਦ ਪਾਉਣੀ ਹੁੰਦੀ ਆ।
ਤੇ ਉਹ ਉਹਦਾ ਕਿੱਧਰ ਆ ਦੂਜਾ ਉਤਲਾ?
ਆਹ ਵੇਰਿਆ। ਤੇ ਮਿੱਤਰੋ, ਆਪਾਂ ਹੁਣ ਚਲਾ ਰਹੇ ਆ ਟਰੈਕਟਰ, ਵੱਡਾ ਬੇਲੀ ਨਾਲ ਬੈਠੇ ਆ ਆਪਣੇ। ਤੇ ਰੀਲਾਂ ਮਿੱਤਰੋ ਘੈਂਟ ਘੈਂਟ, ਆਪਣੇ ਪੇਜ ਤੇ ਜਾ ਕੇ ਦੇਖੋ, 13BOBY Instagram ਆਪਣੀ ਆਈਡੀ ਆ। ਬਹੁਤ ਘੈਂਟ ਰੀਲਾਂ ਬਣਾਈਆਂ, ਬਹੁਤ ਜ਼ਿਆਦੀਆਂ।
ਉਹ ਚਾਬੀ ਜੇਬ 'ਚ ਹੀ ਆ ਗਈ।
ਲੋ ਮਿੱਤਰੋ ਜੀ, ਉਹ ਆਪਣਾ ਆ ਗਿਆ ਸਾਹਮਣੇ ਖੇਤ ਤੇ ਸੜਕ ਦਾ ਜੰਪ ਟਾਇਰ ਕੀ ਕਰਦਾ
ਆਏ ਤਾਂ ਟਰੈਕਟਰ ਆ ਜਿਹੜੇ ਖੋਲ੍ਹਣੇ ਆ ਜਿਹੜੇ ਆਹ ਤਾਂ ਆਪਾਂ ਖੋਲ੍ਹਤੇ ਸੀ ਇੰਡੀਕੇਟਰ।
ਮਗਰਾਟ। ਹਾਂ,
ਟਰੈਕਟਰ ਲਿਆਉਣ ਦਾ ਚਾਅ ਇੰਨਾ ਸੀ ਕਿ ਚਾਬੀ ਵੀ ਭੈਣ ਚੋ ਨਾਲ ਹੀ ਆ ਗਈ ਸਾਡੇ ਜੇਬਾਂ 'ਚ ਯਾਰ।
ਬਾਕੀ ਝੋਨੇ ਘੈਂਟ ਨਾ। ਹਾਂ, ਉਹ ਆਪਾਂ ਬਾਬੇ ਦਾ ਖਾਲਸੇ ਦਾ ਲਾਇਆ ਝੰਡਾ, ਬਾਜਾਂ ਵਾਲੇ ਬਾਬੇ ਜੀ ਦਾ।
ਨਾਟ ਕੱਸਣਾ ਸੀ ਤੇ ਚਾਬੀ ਵੀ ਨਾਲ ਹੀ ਆਪਾਂ ਲੈ ਆਂਦੀ।
ਤੇ ਝੋਨੇ ਵਧੀਆ ਖੜੇ ਆਪਣੇ ਹਨਾ, ਘੈਂਟ ਆ ਝੋਨੇ। ਮਿੱਤਰੋ, ਆਪਣਾ ਝੋਨਾ ਵੀ ਉਹ ਟਾਹਲੀ ਕੋਲ ਵੀ ਖੜਾ ਇੱਧਰ ਵਧੀਆ, ਤੇ ਆ ਵੀ ਖੜਾ ਬਹੁਤ ਵਧੀਆ, ਤੇ ਉਧਰ ਵੀ ਬਾਹਲਾ ਘੈਂਟ ਖੜਾ, ਤੇ ਆਪਣੇ ਪੱਠੇ ਖੜੇ ਆ ਬਹੁਤ ਵਧੀਆ। ਬਾਕੀ ਬੀਜਣੇ ਸੀ ਉਹ ਪੱਠੇ ਥੋੜੇ ਜਿਹੇ ਬੀਜਣੇ ਸੀ ਤਾਂ ਕਰਕੇ। ਮਿੱਤਰੋ, ਆ ਗਏ ਆਪਣੇ ਪੱਠੇ ਤੇ ਆਹ ਆਪਾਂ ਵਾਹੁਣੇ ਆ। ਆਹ ਚੈੱਕ ਕਰੋ ਮਿੱਤਰੋ, ਤੇ ਆਪਾਂ ਇੱਥੋਂ ਟਰੈਕਟਰ ਲਾਉਣੇ ਆ ਤੇ ਆਹ ਆਪਣੀ ਤੂੜੀ, ਤੇ ਆਹ ਆ ਗਿਆ ਮਿੱਤਰੋ ਆਪਣਾ ਖੇਤ।
ਇੱਥੇ ਬਈ ਦਿੱਤਾ ਆਪਾਂ ਰੋਕ।
ਇੱਥੇ ਵਿੱਚ ਪੱਠਿਆਂ ਦੇ ਰੋਕ ਦਿੰਨੇ ਆਪਾਂ। ਲੈ ਵੀ ਮਿੱਤਰਾ, ਇੱਥੇ ਦਿੱਤੇ ਆ ਰੋਕ ਝੋਟਾ ਆਪਣਾ
ਟਾਇਰ ਸਿੱਧੇ ਕਰ, ਟਾਇਰ ਸਿੱਧੇ ਕਰ ਦੇ, ਅੱਗੇ ਕਰ ਮਾੜਾ। ਹੁਣ ਮੈਂ ਘੁਮਾਉਣਾ ਵਾ। ਟਾਇਰ ਵੇਖ ਕਿਵੇਂ ਉੱਚੇ ਲੱਗਦੇ ਨੇ।
ਸਿਰਾ। ਲਓ ਮਿੱਤਰੋ ਜੀ, ਆਪਾਂ ਚਾਚੂ ਬਹਿ ਗਿਆ ਟਰੈਕਟਰ ਤੇ, ਤੇ ਹੁਣ ਵਾਹੁੰਦੇ ਆ ਹੱਲਾਂ। ਮਿੱਤਰੋ ਜੀ, ਇੱਕ ਸਾਈਡ ਜ਼ਿਆਦਾ ਲੱਗ ਰਹੀ ਆ ਤੇ ਇੱਕ ਘੱਟ ਲੱਗ ਰਹੀ ਆ, ਪਤਾ ਨਹੀਂ ਕੀ ਗਿੱਲਾ ਗੁੱਲਾ ਥਾਂ ਨਾ ਤਾਂ ਕਰਕੇ ਲੱਗ ਗਈ ਆ ਮਿੱਤਰੋ। ਬਾਕੀ ਕੰਪਿਊਟਰ ਕਰਾਇਆ ਫਰਾਵਾਂਗੇ ਅਗਲੇ ਵਾਰ ਜਦੋਂ ਝੋਨਾ ਝੋਨਾ ਵੱਢਿਆ ਸਾਰਾ ਆਪਣੇ ਪਲਾਟ ਉਧਰਲਾ ਵੀ ਆ ਜਿਹੜਾ ਵੀ। ਝੋਟਾ ਕਿੱਥੇ ਦਬਦਾ ਆਪਣਾ। ਲੈ ਵੀ ਮਿੱਤਰਾ, ਪੱਠੇ ਵੈਸੇ ਥੋੜੇ ਹੀ ਰਹਿ ਗਿਆ ਇੰਨੇ ਵੀ। ਹੁਣ ਹੋਰ ਵੀਡੀਓ ਵੇਖਿਓ। ਇਹ ਝੋਟਾ ਏ Arjun ਵੈਲੀ।
ਲਓ ਮਿੱਤਰੋ, ਆ ਗਿਆ ਦੂਜਾ ਗੇੜਾ। ਬਾਕੀ ਕਹਿੰਦੇ ਵੇਟ ਰੱਖਣਾ ਪੈਣਾ ਹਲਾਂ ਦੇ, ਤਾਂ ਲੱਗਣਗੀਆਂ। ਕਿਤੇ ਕਿਤੇ ਲੱਗ ਜਾਂਦੀਆਂ ਬਹੁਤ ਜ਼ਿਆਦਾ, ਕਿਤੇ ਕਿਤੇ ਜਮਾਂ ਨਹੀਂ ਲੱਗ ਰਹੀ। ਤੇ ਇਦਾਂ ਕੁਛ ਕਰਦੇ ਆ, ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਲਓ ਮਿੱਤਰੋ, ਆਹ ਆਪਾਂ ਲਾਈ ਸੀ ਬਾਸਮਤੀ ਇੰਨੀ ਕੁ ਘਰੇ ਖਾਣ ਜੋਗੀ। ਤੇ ਆਹ ਮਿੱਤਰੋ ਆਪਣੇ ਕਿੰਨੂ, ਮੰਜੇ ਤੇ ਡੈਡੀ ਹੋਰੀ ਬੈਠੇ ਹੋਏ ਆ। ਡੈਡੀ। ਤੇ ਆਹ ਮਿੱਤਰੋ ਆਪਣੇ ਹੈਗਾ ਕਿੰਨੂ ਬਹੁਤ ਜ਼ਿਆਦਾ, ਤੇ ਅਮਰੂਦ ਵੀ ਆਪਣੇ ਉਧਰ ਦਿਖਾਉਂਦੇ ਆ ਆਪਾਂ। ਬੂਟੇ ਮੈਂ ਕਹਿੰਦਾ ਫੁੱਲ ਭਰੇ ਪਏ ਆ, ਫੁੱਲ ਕਿੰਨੂਆਂ ਦੇ। ਆਪਣੀ ਬਹੁਤ ਜ਼ਿਆਦਾ ਛਾਂ ਆ ਆਪਣੀ, ਹਰੇਕ ਵੈਰਾਈਟੀ ਆਪਾਂ ਲਾਈ ਹੋਈ ਆ, ਆਪਣਾ ਝੋਟਾ ਵੀ। ਤੇ ਆਹ ਆਪਣਾ ਮਿੱਤਰੋ ਕਰਮ ਵਾਲਾ ਝੋਨਾ ਖੜਾ। ਆਹ ਮਿੱਤਰੋ ਆਪਣਾ ਝੋਨਾ ਬਹੁਤ ਸੋਹਣਾ ਖੜਾ, ਬਹੁਤ ਸੋਹਣਾ ਕਰਮ ਵਾਲਾ। ਇਹੀ ਆਪਣੇ ਲਈ ਫਸਲ ਆ। ਤੇ ਉਹ ਮਿੱਤਰੋ ਆਪਣੀ ਮੋਟਰ ਕਰਮਾਂ ਵਾਲੀ, ਤੇ ਉਹ ਤਾਂ ਹੁਣ ਕਾਫੀ ਦਿਨਾਂ ਤੋਂ ਬੰਦ ਹੀ ਆ, ਬਹੁਤ ਪਾਣੀ ਖੜਾ ਝੋਨੇ 'ਚ ਵੀ। ਉਧਰ ਵੀ। ਤੇ ਆਹ ਮਿੱਤਰੋ ਆਪਣੀ ਹਲਦੀ, ਆਪਾਂ ਘਰ ਹੀ ਹਲਦੀ, ਘਰ ਦੀ ਹਲਦੀ ਆਪਣੀ। ਤੇ ਅਮਰੂਦ ਤੁਹਾਨੂੰ ਹੁਣੇ ਅਮਰੂਦ ਬਾਈ ਅੱਧੇ ਅੱਧੇ ਕਿਲੋ ਦਾ ਅਮਰੂਦ ਆ। ਤੇ ਚੀਕੂ ਆਪਾਂ ਲੈ ਸੀ ਤੋੜ ਸਾਰੇ, ਤੇ ਅਮਰੂਦ ਤੁਹਾਨੂੰ ਚੈੱਕ ਕਰਾਉਣੇ ਆ। ਆਹ ਦੇਖੋ ਮਿੱਤਰੋ, ਅਮਰੂਦ ਕਿੱਡੇ ਕਿੱਡੇ, ਬਹੁਤ ਵੱਡੇ ਵੱਡੇ ਅਮਰੂਦ ਆ। ਉਹ ਦੇਖੋ ਮਿੱਤਰੋ, ਮਿੱਤਰੋ ਅਜੇ ਤਾਂ ਕਾਫੀ ਜ਼ਿਆਦਾ ਘਰੇ ਤੋੜ ਕੇ ਲੈ ਗਏ ਆ, ਬਹੁਤ ਜ਼ਿਆਦਾ। ਐ ਬੂਟਾ ਜਿੱਦਾਂ ਕਿ ਆਵੇ ਸਪੋਰਟਾਂ ਲਾਈਆਂ ਵੀਆਂ ਥੱਲੇ, ਐ ਬੂਟਾ ਟਾਹਣੀਆਂ ਟੁੱਟਣ ਤੇ ਆ ਗਈਆਂ। ਤੇ ਆਹ ਆਪਣੇ ਬਈ ਨਿੰਬੂ, ਬਹੁਤ ਜ਼ਿਆਦਾ ਨਿੰਬੂ, ਐ ਬੂਟਾ ਭਰਿਆ ਪਿਆ ਆਹ ਚੀਜ਼ਾਂ ਦਾ, ਐਵੇਂ ਤੇ ਬਹੁਤ ਜ਼ਿਆਦਾ ਨਿੰਬੂ ਆ। ਤੇ ਉਹ ਵੇਖੋ ਅਮਰੂਦ ਵੀ ਬਹੁਤ ਸੋਹਣੇ ਤੇ ਮਿੱਠੇ ਅਮਰੂਦ ਆ, ਬਹੁਤ ਜ਼ਿਆਦਾ ਮਿੱਠੇ। ਸੋ ਇਹ ਆਪਣੇ ਫਾਰਮ ਹਾਊਸ ਆ ਆਪਣਾ ਕਿ ਮਿੱਤਰੋ, ਆਹ ਆਪਣਾ ਜੰਮੂ ਦਾ ਬੂਟਾ, ਜੰਮੂ ਨਹੀਂ ਐਤਕੀਂ ਲੱਗੇ, ਬਾਕੀ ਨਵਾਂ ਨਵਾਂ ਬੂਟਾ ਲਾਇਆ ਸੀ ਤਾਂ ਕਰਕੇ। ਉਧਰ ਹਜੇ ਅੰਬ ਦਾ ਬੂਟਾ ਵੀ ਛੋਟਾ। ਬਾਕੀ ਘੈਂਟ ਆ ਮਿੱਤਰੋ, ਮੈਂ ਤਾਂ ਇਹ ਕਹਿਣਾ ਕਿ ਸਾਰੇ ਆਵਦੇ ਖੇਤਾਂ ਵਿੱਚ ਹਰਿਆਲੀ ਲਾਓ, ਬੂਟੇ ਲਾਓ, ਖਾਣ ਪੀਣ ਦੀਆਂ ਚੀਜ਼ਾਂ, ਕੁਛ ਲਿਆਉਣਾ ਨਾ ਪਏ ਬਾਹਰੋਂ। ਆਵਦਾ ਖੇਤ ਦਾ ਵਧੀਆ ਬੂਟੇ ਬੀਜ ਕੇ ਲਾਓ ਤੇ ਵਧੀਆ ਬੈਨੀਫਿਟ ਆਪਾਂ ਨੂੰ। ਉਧਰ ਮਿੱਤਰੋ ਝੋਟੇ ਦੀ ਕਰਤੀ ਰੇਸ ਟਰੈਕਟਰ ਦੀ, ਤੇ ਹੁਣ ਆਪਾਂ ਚੱਲਦੇ ਆਂ ਉਧਰ। ਤੇ ਐਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿੱਤਰੋ ਆਪਣਾ ਤੂਤ ਦਾ ਬੂਟਾ, ਇਹਦੇ ਤੇ ਆਪਾਂ ਟੋਕਰੇ ਬਣਾਈਦੇ ਆ, ਬਹੁਤ ਵੱਡਾ, ਬਹੁਤ ਟੋਕਰੇ ਬਣਦੇ ਇਹਦੇ ਤੇ। ਲਓ ਮਿੱਤਰੋ ਜੀ, ਤੇ ਆਹ ਕਿੰਨੂ ਆ, ਬਹੁਤ ਜ਼ਿਆਦਾ ਕਿੰਨੂਆਂ ਦਾ ਬੂਟਾ ਭਰਿਆ ਵਾ, ਬਹੁਤ ਜ਼ਿਆਦਾ ਆ ਬਹੁਤ ਜ਼ਿਆਦਾ। ਤੇ ਮੰਜਾ ਆਪਾਂ ਸਪੈਸ਼ਲ ਰੱਖਿਆ। ਹੁਣ ਆਪਾਂ ਪਹਿਲਾਂ ਪਾਣੀ ਪੀ ਲਈਏ, ਫਿਰ ਕਰਦੇ ਆਂ ਟਰੈਕਟਰ ਕੋਲ ਚੱਲਦੇ ਆਂ। ਉਹ ਵੇਖ ਝੋਟਾ ਖਿੱਚੀ ਆਉਂਦੇ ਨਾ ਬਹਿ ਕੇ, ਐਂ ਕੰਮ ਚੱਲਦੇ ਆ ਪਿੰਡਾਂ ਵਾਲਿਆਂ ਦੇ।
ਲੈ ਮਿੱਤਰੋ, ਐਂ ਜੁਗਾੜੀ ਹੁੰਦੇ ਆ। ਤੂੰ ਕੀ ਪੈਲਸ ਕੌਣ ਨੀ। ਮਿੱਤਰੋ, ਹੱਲਾਂ ਲੱਗ ਨਹੀਂ ਰਹੀਆਂ ਸੀ, ਤਾਂ ਕਰਕੇ ਆਪਾਂ ਉੱਤੇ ਕਹਿੰਦੇ ਵਜਨ ਪਾ ਦਈਏ, ਤਾਂ ਕਰਕੇ। ਤੇ ਆਪਾਂ ਰੀਲਾਂ ਵੀ ਪਾਉਣੇ ਆ, ਤੇ ਆਪਣੀਆਂ ਰੀਲਾਂ ਤਾਂ ਬਾਹਲੀਆਂ ਘੈਂਟ ਹੁੰਦੀਆਂ, ਰੀਲਾਂ ਜ਼ਰੂਰ ਵੇਖੋ ਜਾ ਕੇ। ਤੇ ਹੁਣ ਆਪਾਂ ਟਰੈਕਟਰ ਦੇ ਨੇੜੇ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ ਝੋਟੇ 'ਚ ਆਪਣਾ ਜ਼ੋਰ ਕਿੰਨਾ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਆ ਮਿੱਤਰੋ ਆਪਣਾ ਹੈਗਾ ਬੀ, ਆ ਹੈਗੀ ਜਵੀ, ਇੱਧਰ ਹੈਗੀ ਆਪਣੀ ਮੱਕੀ। ਇਹ ਆਪਾਂ ਭੇਂ ਕੇ ਰੱਖੀ ਸੀ ਕਿ ਵਧੀਆ ਹੋਏਗੀ। ਤੇ ਇੱਧਰ ਬਚ ਗਏ ਮਿੱਤਰੋ। ਇਹ ਫਾਰਮ ਹੀ ਕਿਹੜਾ ਸੌਖੀ ਕਰਨੀ ਆ। ਮਿੱਤਰੋ, ਇੱਧਰੋਂ ਸਾਫ਼ ਆ ਰਹੀ ਵੀਡੀਓ, ਤਾਂ ਕਰਕੇ ਕਿਤੋਂ ਧੁੱਪ ਪੈ ਰਹੀ ਇੱਧਰ, ਉਧਰ ਸਾਫ਼ ਨਹੀਂ ਆ ਰਹੀ। ਤੇ ਮਿੱਤਰੋ ਖਿੱਚੀ ਆਉਣ ਡਏ ਆ। ਹਾਂ। ਮਿੱਤਰੋ ਆਪਾਂ